ਉਹਨੂੰ ਗ੍ਰੀਤੀਆਂ ਨਾ ਪਾਉਂਦਾ ਆਦਮੀ ਹੈ ਨਹੀਂ ਸਰ ਤੇ ਤੇ ਉਹਦੇ ਕਰਕੇ ਹੋ ਗਿਆ ਵਾ ਟੋਲ ਛੱਤ ਪਰਤੇ ਬਹੁਤ ਹੀ ਜ਼ਿਆਦਾ ਖਰਾਬ ਬੱਚੇ ਤਿੰਨੇ ਆ ਇੱਕ ਲੜਕੀ ਵੈ ਦੋ ਜਿੰਨੇ ਤੁਹਾਡਾ ਹੈਗਾ ਕੋਈ ਸਾਧਨ ਨਸਾਰ ਕੋਈ ਨਹੀਂ ਬੱਚੇ ਹੋਏ ਮੁੰਡਾ ਕੋਈ ਨਹੀਂ ਕਮਾਈ ਦਾ ਸਾਧਨ ਨਹੀਂ ਹੈ ਨਹੀਂ ਉਹ ਪੈਸਨ ਪੈਸਨ ਲੱਗੀ ਹੋਈ ਹੈ ਵਿੱਚ ਸਰ ਦਾ ਕੰਮ ਬਸ ਅੱਛਾ ਰੋਟੀ ਪਾਣੀ ਰੋਟੀ ਪਾਣੀ ਮਾਰਾ ਮੋਟੇ ਚੱਲਦਾ ਰੋਟੀ ਪਾਣੀ ਤਾਂ ਬਾਰੇ ਉਹ ਬਸ ਨਨਤ ਰਿਆ ਨੂੰ ਕੋਈ ਜਲਤਾਂ ਬੜੀ ਪੇਰ ਹੁੰਦੇ ਕੰਮ ਵੀ ਨਹੀਂ ਹੁੰਦਾ ਕੋਈ ਸਿਕਰਾ ਮਰਦ ਕਰ ਮੂ ਬਹੁਤ ਗਰੀਬ ਹਾਂ ਤੇ ਕੁਛ ਨਹੀਂ ਦੱਸ ਸਕਦਾ ਇਹ ਜੇ ਬਰਸਾਤ ਨਾ ਕਰ ਪੈ ਰਹੀ ਆ ਤੇ ਮੋਟਾਂ ਸਾਡੇ ਚੱਤੇ ਹੀ ਤੇ ਜਿਹੜਾ ਇਸ ਵੇਲੇ ਅੜਾ ਨੂੰ ਸਾਡੇ ਪੈਸਾ ਦੇ ਦੇਸਾਂ ਇਹ ਅਪਗੜੀ ਬੰਦੇ ਆ ਸਾਡੀ ਮਦਦ ਕੀਤੀ ਜਾਏ ਕਈ ਵਾਰ ਫਾਰਮ ਦਿੱਤਾ ਨਾ ਉਹਨੂੰ ਐਮ ਸੀ ਨੂੰ ਇਹ ਸਾਡਾ ਕੋਈ ਸੁਣਦਾ ਨਹੀਂ ਆ ਹਾਂਜੀ ਭਾਜੀ ਭਰੇ ਸੀ ਕਿੰਨੀ ਵਾਰੀ ਭਰੇ ਜੀ ਉੱਦਨ ਵੀ ਗਈਆਂ ਉੱਦਨ ਵੀ ਇੱਕ ਕਮੇਟੀਕਰ ਕਾਫੀ ਚਿਰ ਦੇ ਦਿੱਤੇ ਉਹਨਾਂ ਨੇ ਮੁਕਰੇ ਲਾ ਕੇ ਰੱਖੇ ਹੋਏ ਸੀਗੇ ਇੱਕ ਵੀ ਕਿਸ਼ਤ ਨਹੀਂ ਮਿਲੀ ਨਹੀਂ ਕੋਈ ਨਹੀਂ ਮਿਲੀ ਜਦ ਵੀ ਤੁਸਾਂ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ ਤੇ ਇਹ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ ਸਾਨੂੰ ਕੋਈ ਸਸਤੀ ਵੀ ਸਸਤਾ ਆਈ ਅੱਗੇ ਮਦਦ ਲਈ ਕੋਈ ਨਹੀਂ ਮੈਂ ਭਾਜੀ ਕੋਈ ਨਹੀਂ ਆਇਆ ਕੋਈ ਸਾਨੂੰ ਕੁਛ ਕੁਛ ਕਰਨੀ ਆ ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛਦੇ ਸੋ ਜਦੋਂ ਬੰਦੇਵਾਸੀ ਆਏ ਕੁਛ ਨਹੀਂ ਨਾ ਹੀ ਕੋਈ ਨਹੀਂ ਆਇਆ ਮੇਰਾ 99711 32764 ਨੰਬਰ ਮੇਰਾ ਹੈ ਜਿਹਨੇ ਮੇਰੀ ਵੀਰ ਭੈਣ ਮਦਦ ਕਰਨੀ ਉਤਾਰ ਸਕਦਾ ਹੈ ਬਹੁਤ ਧੰਨਵਾਦ ਹੋ ਗਿਆ ਤੁਹਾਡਾ 99811 32764 ਮੇਰਾ ਨੰਬਰ ਹੈ ਜਿਹਨੇ ਮੇਰੀ ਵੀਰ ਭੈਣ ਮਦਦ ਮੇਰੇ ਕੰਨਵੇਟ ਕਰ ਸਕਦਾ ਹੈ ਜਿਹੜੀ ਪਰਿਵਾਰ ਆਪਾਂ ਮਦਦ ਕੀਤੀ ਜਾਂਦੀ ਹੈ ਸਾਡੀ ਇਹ ਮਤਲਬ ਲਗਾਤਾਰ ਮੇਂ ਭੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਠੱਠਿਆਂ ਵਰਗੇ ਹੀ ਕੱਚੇ ਮਕਾਨ ਸੀ ਉਹ ਛੱਤ ਦੇਖ ਕੇ ਤੇ ਮਲੇਪੀ ਕਾਫੀ ਨੁਕਸਾਨ ਇਹਨਾਂ ਮਾਲੀ ਨੁਕਸਾਨ ਹੋਇਆ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਹਾਂਜੀ ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਸਿਰ ਲਗਾਉਣ ਵਾਸਤੇ ਚਾਤ ਦਿੱਤੀ ਜਾਵੇ ਹਾਂਜੀ ਤੇ ਅਸੀਂ ਮਹੱਲੇ ਵਾਲੇ ਵੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਮੈਂ ਧਿਆਨ ਕਰਨ ਕਿ ਇਹਨਾਂ ਨੂੰ ਕੋਈ ਸਿਰ ਲਗਾਉਣ ਵਾਸਤੇ ਥੋੜਾ ਬਹੁਤਾ ਆਪਾਂ ਇਹਨਾਂ ਦੀ ਮਦਦ ਕੀਤੀ ਜਾਵੇ ਤੁਹਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲੱਗ ਕੇ ਘਰ ਹੈ ਜੀ ਬੜੇ ਚਿਰ ਦੀ ਇਹਨਾਂ ਦੀਆਂ ਅੰਮਲੇਟਾਂ ਵੀ ਗਈਆਂ ਨੇ ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ ਇਹਨਾਂ ਦੇ ਬਾਲਿਆਂ ਲਈ ਸੱਤਾ ਹਾਰ ਕੇ ਉਹ ਡੇਕ ਪਈਆਂ ਨੇ ਇਹਨਾਂ ਦਾ ਕੰਮਾਈ ਦਾ ਕੋਈ ਸਾਧਨ ਨਹੀਂ ਹੈਗਾ ਇਹਨਾਂ ਦਾ ਘਰਵਾਰਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ ਕਿਰਪਾ ਕਰਕੇ ਇਹਨਾਂ ਦੀ ਮਤਵਵੱਤ ਉਹਦੀ